ਨਹੀਂ ਦੱਸ ਰਹੇ, ਅਸੀਂ ਬਿਆਨ ਲਿਖਾਉਣੇ, ਪਰਚਾ ਦਿਓ ਪਹਿਲਾਂ ਤੇ ਫਿਰ ਬੋਡੀ ਉਠਾਵਾਂਗੇ।
ਕਿੱਧਰ ਇਹ ਪਤਾ ਲੱਗ ਸਕਿਆ ਐਕਸੀਡੈਂਟ ਕਿਵੇਂ ਹੋਇਆ? ਕੋਈ ਕਾਰਨਾਂ ਦਾ ਪਤਾ ਚੱਲਿਆ ਜੀ?
ਐਕਸੀਡੈਂਟ ਦਾ ਪਤਾ ਇਹ ਲੱਗਾ ਵੀ ਇਧਰ ਸਾਈਡ ਤੋਂ ਬੰਦਾ ਆ ਰਿਹਾ ਸੀ ਤੇ ਭੱਜ ਕੇ ਅੱਗੇ ਆਇਆ। ਕੋਈ ਕਹਿੰਦਾ, ਕੋਈ ਆਂਦਾ ਕਿ ਸ਼ਰਾਰਤਾਂ ਕਰਦਾ ਹੁੰਦਾ ਸੀ ਤਾਂ ਆਇਆ। ਬਾਕੀ ਵੇਖਿਆ ਕੋਈ ਕੈਮਰੇ 'ਚ ਗੱਲ ਆ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੋਈ ਸ਼ਖਸ ਦਾ ਨਾਮ ਲਿਆ ਗਿਆ, ਕਹਿੰਦੇ ਉਹਨਾਂ ਦੁਆਰਾ ਫੇਟ ਮਾਰੀ ਗਈ ਹੈ ਤਾਂ ਬੱਸ ਦੇ ਅੱਗੇ ਆ ਕੇ ਡਿੱਗਿਆ ਵਾ।
ਹਾਂ, ਵੀ ਇਹਨਾਂ ਦਾ ਕਹਿਣਾ ਇਹ ਆ, ਪਰ ਅਜੇ ਤੱਕ ਪੁਲਿਸ
ਬੱਸ ਦੇ ਡਰਾਈਵਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਬੱਸ ਦੇ ਡਰਾਈਵਰ ਨਾਲ ਕੋਈ ਗੱਲਬਾਤ ਨਹੀਂ ਜੀ।
ਬੱਸ ਦੇ ਡਰਾਈਵਰ ਇਸ ਵਕਤ
ਬੱਸ ਦਾ ਡਰਾਈਵਰ ਹੈ ਨਹੀਂ ਇੱਥੇ, ਕਨੈਕਟਰ ਫਿਰਦਾ। ਕਨੈਕਟਰ ਨੇ ਵੇਖਿਆ, ਆਂਦਾ ਵੀ ਭੱਜ ਕੇ ਅੱਗੇ ਆਇਆ, ਪਤਾ ਨਹੀਂ ਕਾਹ ਤੋਂ ਭੱਜਾ।
ਤੁਹਾਡੇ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਸਰ?
ਪਰ ਜੋ ਵੀ ਕਾਰਵਾਈ ਹੋਏਗੀ, ਬਿਆਨ ਮੁਤਾਬਕ ਕਾਰਵਾਈ ਕਰ।
ਜਿਹੜੇ ਸ਼ਖਸ ਦਾ ਨਾਮ ਲੈ ਰਹੇ ਨੇ, ਉਹ ਕੋਈ ਆਇਆ ਕਿਸੇ ਸਿਆਣਪ ਵੀ ਕੋਈ ਕੈਮਰੇ ਕੁਮਰੇ?
ਨਹੀਂ, ਨਹੀਂ ਆਇਆ।
ਇਹ ਤੁਸੀਂ ਦੇਖ ਰਹੇ ਸੀ।
ਤਾਂ ਤੁਸੀਂ ਅਹ, ਸੁਣਿਆ ਹੀ ਹੈ ਕਿ ਹਜੇ ਤੱਕ ਕੁਝ ਵੀ ਹੈ ਜਿਹੜਾ ਉਹ ਅਹ, ਜਿਹੜਾ ਕਾਰਨ ਉਹ ਸਾਹਮਣੇ ਨਹੀਂ ਆਇਆ ਜਾਂ ਪੁਲਿਸ ਦੇ ਵੱਲੋਂ ਇਹ ਅਹ, ਪੁਸ਼ਟੀ ਨਹੀਂ ਕੀਤੀ ਗਈ। ਅਹ, ਪਰਿਵਾਰ ਰੋਂਦਾ ਕਰਲਾਉਂਦਾ ਜ਼ਰੂਰ ਦਿਖਾਈ ਦੇ ਰਿਹਾ ਪਰਿਵਾਰ ਦੇ ਵੱਲੋਂ।
ਇਹ ਬੱਸ ਚ ਬੰਦੇ ਤੇ ਪਹਿਲਾਂ ਕੁੱਤਾ ਮਾਰਾ ਵੀ ਨੇ ਕਿੰਨੇ ਮਾਰਿਆ? ਨਾਲ ਕਰ ਗਏ। ਇਹ ਕਰਦਾ ਕੱਲ ਦਾ ਸੋਹਰੇ ਦੀ ਗੱਲ ਸੀ, ਅੱਗੇ ਨਾ ਜਾਣਾ ਸੀ। ਇਹ ਕੁੜੀਆਂ ਮਾਰੀਆਂ ਨੇ ਕੱਲ। ਅਸੀਂ ਅੱਜ ਤਨਖਾਹ ਚਲਾਉਣ ਜਾਣਾ ਸੀ।
ਮਾਰੀ ਸੀ।
ਅਸੀਂ ਜਿੰਦਾ ਪੈਸੇ ਨੂੰ ਤਨਖਾਹ ਚਲਾਉਣ ਜਾਂਦੇ। ਇਹ ਕਮਰਾ ਪਹਿਲਾਂ
ਉਹ ਮੁੰਡੇ
ਕੁੜੀਆਂ ਸੀ ਇਹਨਾਂ ਵਿੱਚ ਮਾਰੀ ਸੀ।
ਤੁਹਾਡਾ ਕੋਈ ਲੈਣ ਦੇਣ ਦਾ?
ਸਾਡਾ ਕੋਈ ਲੈਣ ਦੇਣ ਨਹੀਂ ਸੀ ਹੁੰਦਾ ਵੀਰੇ, ਇਹਨੂੰ ਦੋ ਸਾਲ ਹੋ ਗਏ ਪਹਿਲਾਂ।
ਅੱਜ ਪਹਿਲਾਂ ਪਹਿਲਾਂ ਮਾੜਾ ਮੋਟਾ ਚਾਚੇ ਨਾਲ ਬੁਲਾਣ।
ਸਾਡਾ ਲੈਣ ਦੇਣ ਨਹੀਂ ਸੀ।
ਤਾਂ
ਮਿੰਟ ਲੱਗਦਾ ਹੈ, ਦਸ ਨਹੀਂ ਮਿੰਟ ਲੱਗਦੇ, ਦਸ ਮਿੰਟ। ਸਾਰੀ ਪੂਰੀ ਪੰਚਾਇਤ ਅਗਵਾਈ ਭਰਦੀ ਸੀ, ਇਸ ਬੰਦੇ ਨੇ ਗਲਤੀ ਨਹੀਂ ਕੀਤੀ, ਚੱਕ ਤੇ ਪਰਚਾ ਕਰਤਾ ਤੇ ਅੱਜ ਉਸ ਬ- ਆਹ ਬੰਦਾ ਮਰ ਗਿਆ, ਕੋਈ ਪਰਚਾ ਨਹੀਂ ਕਰਦੇ। ਕਾਹਦੇ ਵਾਸਤੇ?
ਤੁਹਾਡੀ ਪੂਰੀ ਪੰਚਾਇਤ ਪਹੁੰਚੀ ਹੈ।
ਇਹ ਵੀ ਇਨਸਾਨ ਹੈ, ਇਹ ਇਹ ਵੀ ਇਨਸਾਨ ਹੈ। ਮਿੰਟ ਲਾਉਂਦੇ ਨਜਾਇਜ਼ ਪਰਚਾ ਕੱਟਣ ਤੇ। ਅਸੀਂ ਇਨਸਾਫ ਮੰਗਦੇ ਹਾਂ, ਇਸ ਬਾਰੇ ਇਨਸਾਫ ਦਿਓ, ਬੰਦਾ ਪਰਚਾ ਕੱਟੋ ਔਰ ਬੰਦਾ ਅਰੈਸਟ ਕਰੋ।
ਨੇ ਧੱਕਾ ਮਾਰਿਆ।
ਇਹ ਕਿੱਥੇ ਦੇ ਇਨਸਾਫ ਹੈ? ਜਦੋਂ ਪਰਚਾ ਦਰਜ ਹੋਇਆ, ਛੇ ਛੇ ਮਹੀਨੇ ਪੁਲਿਸ ਦੇ ਮਗਰ ਲ- ਜੁੱਤੀਆਂ ਟੁੱਟ ਜਾਂਦੀਆਂ ਨੇ। ਫਿਰ ਕਹਿੰਦੇ ਨੇ ਉਹ ਪਤਾ ਕੀ ਕਹਿੰਦੇ ਨੇ, WhatsApp ਤੇ ਗੱਲ ਕਰਦੇ ਨੇ। ਕੀ ਇਹਨਾਂ ਕੀ ਮਤਲਬ ਹੈ? ਜੇ ਹੋਰ ਕਿਤੇ ਬਾਹਰ ਕਿਤੇ ਬਾਹਰ ਵੀ ਕਿਤੇ ਬੰਦਾ ਮਰਦਾ ਹੈ, ਦਸ ਮਿੰਟ ਇਹਨਾਂ ਦੇ ਬੰਦਾ ਚੱਕ ਕੇ ਪਰਾਂ ਮਾਰਦੇ ਨੇ।
ਪੈਸੇ ਦਾ ਲੈਣ ਦੇਣ।
ਸਾਡੇ jalalabad ਵਿੱਚ ਹਾਲਾਤ ਹੀ ਮਾੜੇ ਇੰਨੇ ਕੁ ਹੋ ਗਏ ਨੇ, ਅਸੀਂ ਦੱਸ ਨਹੀਂ ਸਕਦੇ।
ਪ੍ਰਸ਼ਾਸਨ ਕਰਦੇ ਕੁਝ ਨਹੀਂ।
ਕੋਈ ਪੈਸੇ ਦਾ ਇਹਨਾਂ ਦਾ ਲੈਣ ਦੇਣ ਸੀ ਕੋਈ ਜਾਂ ਕੋਈ ਹੋਰ?
ਕੋਈ ਲੈਣ ਦੇਣ ਕੋਈ ਲੈਣ ਦੇਣ ਨਹੀਂ ਸੀ, ਕੋਈ ਟੱਸਲਬਾਜੀ ਸੀ, ਉਹਦੇ ਕਰਕੇ ਉਹਨੇ ਧੱਕਾ ਮਾਰਾ। ਉਹ ਰੋਜ਼ ਮਗਰ ਇਹਨਾਂ ਦੇ ਐਸ ਮੁੰਡੇ ਦੇ ਮਗਰ ਲੱਗੇ ਨਹੀਂ।
ਤੁਹਾਡਾ ਨਾਮ ਕੀ ਹੈ?
ਮੈਂ ਡਾਕਟਰ ਸਤਨਾਮ, ਸਰਪੰਚ ਪਿੰਡ ਟਵਾਣਾ, ਮੌਜੂਦਾ ਸਰਪੰਚ, ਮੇਰੇ ਅਹ, ਫੈਮ- ਮਿੱਸੀ ਸਰਪੰਚ।
ਮੌਜੂਦਾ ਸਰਪੰਚ ਹੋ? ਤਾਂ ਬਿਲਕੁਲ ਅਹ, ਜਿਹੜੇ ਆ ਪਿੰਡ ਦੀ ਪੰਚਾਇਤ ਵੀ ਇੱਥੇ ਪਹੁੰਚੀ ਹੈ, ਉਹ ਵੀ ਅਹ, Punjab ਪੁਲਿਸ ਤੇ ਵੀ ਸਵਾਲ ਖੜੇ ਕਰਦੀ ਨਜ਼ਰ ਆ ਰਹੀ ਹੈ ਕਿ ਜੇਕਰ ਕਿਸੇ ਦਾ ਕੋਈ ਪਰਚਾ ਕੱਟਣਾ ਹੋਵੇ ਤਾਂ ਉਹ ਮਿੰਟ ਦੇ ਵਿੱਚ ਪਰਚਾ ਕੱਟਿਆ ਜਾਂਦਾ ਹੈ, ਤਾਂ ਪਰ ਹੁਣ ਇਹ ਕਾਰਵਾਈ ਕਿਉਂ ਨਹੀਂ ਹੋ ਰਹੀ?
ਉਹ ਰੋਲਾ ਪਾਣੇ ਹੋਰ ਹੋਰ ਬੋਲੋ ਬੋਲੋ ਯਾਰ।
ਪੁਲਿਸ ਕਹਿ ਰਹੀ ਹੈ ਕਿ ਸਾਨੂੰ ਲਿਖਤੀ ਅਜੇ ਤੱਕ ਮਿਲਿਆ ਨਹੀਂ, ਲਿਖਤੀ ਮਿਲੇਗਾ।
ਜੇ ਅਗਰ ਹੋਰ ਕਿਸੇ ਤੇ ਪਰਚਾ ਕਰਨਾ ਹੋਏ, ਉਹ ਲਿਖਤੀ ਹੁੰਦਾ ਹੈ, ਉਹ ਲਿਖਤੀ ਹੁੰਦਾ ਹੈ। ਐਸਐਚਓ ਸਾਹਿਬ ਨੂੰ ਪੁੱਛੋ, ਅੱਜ ਕੁਝ ਦਿਨ ਪਹਿਲਾਂ ਪਰਚਾ ਕੱਟਾ ਸੀ, ਕਿ ਉਹ ਲਿਖਤੀ ਰੂਪ ਦਿੱਤਾ ਸੀ? ਝੂਠਾ ਪਰਚਾ, ਬਿਲਕੁਲ ਨਜਾਇਜ਼ ਪਰਚਾ ਕੱਟਦੇ, ਚੋਰੀ ਦਾ ਪਰਚਾ।
ਕਿਹੜਾ ਪਰਚਾ ਕੱਟਿਆ ਗਿਆ?
ਇੱਕ ਬੰਦਾ ਸਰਕਾਰੀ ਮੁਲਾਜ਼ਮ, ਮੈਂ ਮੀਡੀਆ ਰਾਹੀਂ ਕਹਿ ਰਿਹਾ, ਸਰਕਾਰੀ ਮੁਲਾਜ਼ਮ ਕੋਈ ਚੋਰੀ ਕਰ ਸਕਦਾ ਹੈ?
ਇੱਕ ਜਿਹੜਾ ਰਾਤ ਪਰਚਾ ਕੱਟਿਆ ਉਹ
ਉਹੀ ਬਿਲਕੁਲ ਬਿਲਕੁਲ ਨਜਾਇਜ਼ ਪਰਚਾ, ਬਿਲਕੁਲ।
ਝੂਠਾ ਕੱਟਿਆ ਇਹਨਾਂ ਨੇ। ਉਹ ਕਿਸ ਤੇ ਪਰਚਾ ਕੀ ਕਿਸ?
ਓਏ ਮਾਸਟਰ ਰਮੇਸ਼ ਚੰਨ ਸਿੰਘ, ਜਿਨ੍ਹਾਂ ਦਾ ਅੱਜ ਤੋਂ ਪਹਿਲੇ ਕੋਈ ਸਮਾਂ ਮੁੰਡਾ ਮਰ ਗਿਆ ਸੀ, ਠੀਕ ਹੈ, ਮੁੰਡਾ ਮਰ ਗਿਆ ਸੀ, ਮੁੰਡੇ ਦਾ ਪਰਚਾ ਕੈਂਸਲ ਕਰਨ ਬਾਰੇ ਉਹਨਾਂ ਚੋਰੀ ਦਾ ਪਰਚਾ ਕਰਤਾ।
ਹਾਏ ਵੇ ਰੱਬਾ।
ਕੀ ਕਰਨੇ? ਪੂਰੀ ਪੰਚਾਇਤ ਹੈ ਸਫਾਈ ਦਿੰਦੀ ਏ, ਉਹਨਾਂ ਨਹੀਂ ਚੋਰੀ ਕੀਤੀ, ਫਿਰ ਵੀ ਕਹਿਣ ਦੇ ਬਜਾਏ ਉਹਨਾਂ ਪਰਚਾ ਕੱਟਤਾ, ਉਹਨਾਂ ਦੇ ਪਰਚਾ ਕੱਟਤਾ।
ਜਿਨ੍ਹਾਂ ਦਾ ਮੁੰਡਾ ਮਰਿਆ ਸੀ ਉਹਨਾਂ ਦੇ ਝੂਠਾ ਪੈਸੇ ਲੈ ਕੇ ਪੈਸੇ ਲੈ ਪੈਸੇ
ਤਾਂ Punjab ਪੁਲਿਸ ਤੇ ਵੀ ਸਵਾਲ ਖੜੇ ਕਰਦੇ ਨਜ਼ਰ ਆ ਰਹੀ ਹੈ ਪਿੰਡ ਦੀ ਪੰਚਾਇਤ ਕਿ ਝੂਠਾ ਪਰਚਾ ਕੀਤਾ ਗਿਆ ਹੈ। ਤੁਸੀਂ ਆ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੇ ਲਾਲ ਪਰਿਵਾਰ ਦੇਖਿਆ ਨਹੀਂ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਅਹ, ਜੋ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਹਾਲਾਂਕਿ ਸਾਡਾ ਚੈਨਲ ਇਸ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਅਹ, ਸਾਡੇ ਲੜਕੇ ਦੇ ਮਗਰ ਸਕੂਟਰੀ ਲਗਾ ਕੇ ਐਕਟਿਵਾ ਧੱਕਾ ਮਾਰਿਆ ਗਿਆ ਅਤੇ ਬੱਸ ਦੇ ਅੱਗੇ ਆਉਣ ਦੇ ਕਾਰਨ ਇਸ ਨੌਜਵਾਨ ਦੀ ਮੌਤ ਹੋਈ ਹੈ। ਤਾਂ ਮੌਤ ਦੀ ਖਬਰ, ਬੇਹੱਦ ਹੀ ਦੁਖਦਾਈ ਖਬਰ jalalabad ਤੋਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਹਾਏ ਹਾਏ, ਅਜੇ ਅਜੇ ਡੇਢ ਮਹੀਨਾ ਹੋਇਆ ਹੈ ਆ ਉਹਦੇ ਘਰ ਦੀ ਹੈਗੀ ਹੈ। ਓ ਮੇਰੇ ਸੋਹਣਿਆ, ਓ ਮੇਰੇ ਸੋਹਣੇ ਪੁੱਤਰ ਦੀ ਜਾਨ ਲੈ ਲੈ ਆ ਇੱਥੇ ਪਸਲੀਆਂ ਤੋੜ ਦਿੱਤੀ।
ਉਹ ਜੋ
ਰਾਤੀ ਮੇਰੇ ਵੱਡੇ ਪੁੱਤਰ ਦੇ ਵੀ ਗਲ ਪਈ।
ਆਲੇ ਤੈਨੂੰ ਹੋਇਆ ਤੂੰ ਤੂੰ ਬਹਿ ਤੇ ਗੱਲ ਕਰ ਲੈ ਸਾਡੇ ਨਾਲ।
ਆ ਮੇਰਾ ਪੁੱਤਰ ਮੈਂ ਕਿੱਥੋਂ ਲੱਭਾਂਗੀ ਯਾਰ?
ਤੂੰ ਵੀ ਦੁਨੀਆ ਇਹਦੇ ਕੱਢਦਾ ਫਿਰਨਾ ਹੈ।
ਕੋਈ ਐਡਾ ਕੁ ਵਿਚਾਰਾ, ਕੋਈ ਕਿਸੇ ਨੇ ਮਾੜਾ ਨਹੀਂ ਉਹਨੇ ਕੀਤਾ, ਉਹਨੇ ਐਡਾ ਕੁ ਵਿਚਾਰਾ ਉਹ ਮੇਰਾ
ਉਹ ਨਾਲ ਰਗੜ ਦਿੱਤਾ ਵੀ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਫ਼ਾਜ਼ਿਲਕਾ ਫ਼ਿਰੋਜ਼ਪੁਰ ਰੋਡ ਤੋਂ ਸਾਂਝਾ ਕਰ ਰਹੇ ਹਾਂ। ਫਿਲਹਾਲ ਬੱਸ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਜਿਸ ਬੱਸ ਦੇ ਨਾਲ ਫੇਟ ਵੱਜੀ ਹੈ, ਤਾਂ ਉਹ ਬੱਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਦੱਸਿਆ ਜਾ ਰਿਹਾ ਹੈ ਕਿ ਇੱਕ ਸ਼ਖਸ ਦੇ ਉੱਪਰ ਇਹ ਦੋਸ਼ ਲਗਾਏ ਜਾ ਰਹੇ ਨੇ, ਪਰ ਸਾਡਾ ਚੈਨਲ ਇਸ ਦੀ ਪੁਸ਼ਟੀ ਨਹੀਂ ਕਰਦਾ। ਇਹ ਉਹ ਬੱਸ ਹੈ ਸਰਕਾਰੀ, ਜਿਸ ਬੱਸ ਦੇ ਫੇਟ ਵੱਜਣ ਦੇ ਕਾਰਨ ਇਸ ਨੌਜਵਾਨ ਦੀ ਮੌਤ ਹੋਈ ਹੈ। ਦੱਸ ਦਈਏ ਕਿ ਇੱਕ ਸ਼ਖਸ ਦੇ ਉੱਪਰ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਕੋਈ ਸ਼ਖਸ ਉਸ ਦੇ ਨਾਲ ਪਿੱਛਾ ਕਰਦਾ ਆ ਰਿਹਾ ਸੀ ਔਰ ਪਿੱਛਾ ਕਰਦੇ ਕਰਦੇ ਉਸ ਸ਼ਖਸ ਦੇ ਵੱਲੋਂ ਜਿਹੜਾ ਉਹ ਧੱਕਾ ਮਾਰਿਆ ਗਿਆ, ਜਿਸ ਵਜ੍ਹਾ ਦੇ ਕਾਰਨ ਜੋ ਸ਼ਖਸ ਇਸ ਬੱਸ ਦੀ ਲਫੇ ਜਿਹੜੀ ਹੈ ਉਹ ਲਪੇਟ ਦੇ ਵਿੱਚ ਆਇਆ ਤੇ ਉਸ ਸ਼ਖਸ ਦੀ ਮੌਤ ਹੋਈ ਹੈ। ਤਾਂ ਇਹ ਬੱਸ ਹੈ ਸਰਕਾਰੀ, ਜਿਸ ਬੱਸ ਦੇ ਫੇਟ ਵੱਜਣ ਦੇ ਕਾਰਨ ਉਹ ਨੌਜਵਾਨ ਦੀ ਮੌਤ ਹੋਈ ਹੈ। ਤਾਂ ਇਸ ਵਕਤ ਫ਼ਾਜ਼ਿਲਕਾ ਫ਼ਿਰੋਜ਼ਪੁਰ ਹਾਈਵੇ ਰੋਡ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ। ਤੁਸੀਂ ਸਾਰੇ ਔਰ ਦੇਖ ਸਕਦੇ ਹੋ ਕਿ ਟ੍ਰੈਫਿਕ ਬੜੀ ਦੂਰ ਤੱਕ ਜਿਹੜਾ ਉਹ ਲੱਗ ਚੁੱਕਿਆ ਇਸ ਵਕਤ, ਔਰ ਪਰਿਵਾਰ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਲਦੀ ਪਰਚਾ ਦਰਜ ਕਰ ਦਿੱਤਾ ਜਾਵੇ। ਨਾਲ ਹੀ ਪਰਿਵਾਰ ਦੇ ਵੱਲੋਂ ਅਤੇ ਪਿੰਡ ਦੀ ਪੰਚਾਇਤ ਦੇ ਵੱਲੋਂ ਪ੍ਰਸ਼ਾਸਨ ਤੇ ਸਵਾਲ ਵੀ ਖੜੇ ਕੀਤੇ ਗਏ ਨੇ। ਉਹ ਸਵਾਲ ਖੜੇ ਕੀਤੇ ਗਏ ਨੇ ਕਿ ਝੂਠੇ ਪਰਚੇ ਕੱਟਣੇ ਹੋਣ ਤਾਂ ਜਲਦ ਹੀ ਜਿਹੜੇ ਉਹ ਪਰਚੇ ਕੱਟੇ ਜਾਂਦੇ ਨੇ, ਪਰ ਹੁਣ ਜਿਹੜੀ ਇਹ ਘਟਨਾ ਹੋਈ ਹੈ ਉਹ ਉਸ ਤੇ ਪਰਚਾ ਨਹੀਂ ਕੱਟਿਆ ਗਿਆ। ਜਦ ਇਸ ਦੇ ਬਾਰੇ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਨੂੰ ਲਿਖਤੀ ਜਿਹੜੀ ਹੈ ਉਹ ਕੰਪਲੇਂਟ ਆਏਗੀ, ਉਸ ਤੋਂ ਬਾਅਦ ਹੀ ਕਾਰਵਾਈ ਹੋਏਗੀ।
ਕੋਈ ਗੱਲ ਨਹੀਂ, ਜਨਤਾ ਸਾਨੂੰ, ਅਸੀਂ ਜਨਤਾ
ਤੁਹਾਡਾ ਮੈਨੂੰ ਮੈਨੂੰ ਗੱਲ ਦੱਸੋ, ਤੁਸੀਂ ਜਨਤਾ ਸੀ ਜਨਤਾ, ਤੁਹਾਡਾ ਰੋਸਾ ਪ੍ਰਸ਼ਾਸਨ ਨਾਲ ਹੈ।
ਹਾਂਜੀ, ਹਾਂਜੀ।
ਜੇ ਆਪਾਂ ਜਨਤਾ ਹੀ ਜਨਤਾ ਨੂੰ ਪਰੇਸ਼ਾਨ ਕਰਾਂਗੇ।
ਵਕੀਲ ਸਾਹਿਬ, ਅਸੀਂ ਤੁਹਾਡੇ ਗੱਲ ਨਾਲ
ਨਹੀਂ ਨਹੀਂ ਤੁਸੀਂ ਐਗਰੀ ਨਹੀਂ ਹੈਗੇ ਨਾ ਮੇਰੇ। ਆਪਾਂ ਜਨਤਾ ਨੂੰ ਪਰੇਸ਼ਾਨ ਨਾ ਕਰੀਏ, ਬੇਨਤੀ ਹੈ।
ਵੇਖੋ, ਆਹ ਸਾਡਾ ਮੁੰਡਾ ਮਰ ਗਿਆ,
ਵੀਰੇ, ਤੁਹਾਡਾ ਨਹੀਂ ਮਰਿਆ, ਜਨਤਾ ਦਾ ਮੁੰਡਾ ਮਰਿਆ।
ਜਨਤਾ ਦਾ
ਫਿਰ ਜਨਤਾ ਦੇ ਨਾਲ ਚੱਲਣਾ ਚਾਹੀਦਾ ਨਾ।
ਤੁਹਾਨੂੰ ਸਾਡੇ ਇਸ ਨੌਜਵਾਨ ਮੁੰਡੇ ਦੇ ਮੁੰਡੇ ਦੇ ਨਾਲ ਤੁਹਾਨੂੰ ਨਹੀਂ ਹੈ
ਤੁਸੀਂ ਕੈਮਰਾ
ਵੀਰੇ, ਆਪਾਂ ਹਰ ਚੀਜ਼ ਦੇ ਉੱਤੇ ਆਪਾਂ ਜਨਤਾ ਨੂੰ ਕਿਉਂ ਪਰੇਸ਼ਾਨ ਕਰਦੇ ਹਾਂ?
ਜੇ
ਜਿਹੜਾ ਕੋਈ ਤਰੀਕਾ ਹੈ ਤੁਸੀਂ ਕਾਨੂੰਨੀ
ਕਰੋ ਗੱਲ।
ਜੇ ਤੁਹਾਡੇ ਨਾਲ ਐ ਹੋਈ ਹੁੰਦੀ ਤਾਂ ਤੁਸੀਂ ਕੀ ਕਰੋ?
ਨਹੀਂ ਸੁਣਵਾਈ, ਤੁਸੀਂ ਪ੍ਰਦਰਸ਼ਨ ਕਰੋ, ਥਾਣੇ ਨੂੰ ਕੋਈ ਖਰਾਬ ਕਰੋ, ਥਾਣੇ
ਘਰੋਂ ਨਹੀਂ ਚੱਕ ਕੇ ਲਿਆਏ, ਤੁਹਾਡੇ ਨਾਲ ਹੋਈ ਹੁੰਦੀ ਤਾਂ ਤੁਸੀਂ ਕੀ ਕਰੋ? ਨਾ ਕਿ ਰੋਡ ਤੇ ਪਈ ਹੈ।
ਅੱਗੇ ਅੱਗੇ।
ਰੋਡ ਤੇ ਹੋਇਆ।
ਰੋਡ ਤੇ ਅਸੀਂ ਘਰੋਂ ਚੱਕ ਕੇ ਲੈ ਗਿਆ। ਇੱਕ ਮਿੰਟ ਵਕੀਲ ਸਾਹਿਬ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਇਹੀ ਪੰਗਾ ਪਿਆ ਸੀ।
ਜੀ ਜੀ
ਅਸੀਂ ਤੁਹਾਡੇ ਅਹ, ਮਤਲਬ ਤੁਹਾਡੇ ਵਰਗੇ ਕੋਈ ਮੁਲਾਜ਼ਮ ਆਇਆ ਤਾਂ ਜੋ ਵੀ ਤੁਸੀਂ ਵਕੀਲ ਤੇ ਹੈਗੇ ਜੀ, ਵਕੀਲ ਵਕੀਲ ਸੀ ਨਾ?
ਨਹੀਂ, ਮੈਂ ਮੁਲਾਜ਼ਮ ਨਹੀਂ ਗਾ ਵੀਰੇ, ਵਕੀਲ ਹੈ, ਤੁਹਾਡੇ ਲੋਕ ਲੋਕਾਂ ਦੇ ਕੇਸ ਲੜਦੇ ਅਸੀਂ, ਤੁਹਾਡੇ ਲੋਕ ਲੋਕਾਂ ਦੇ ਕੇਸ ਲੜਦੇ ਆ, ਕਰਦੇ ਅਸੀਂ।
ਹਾਂਜੀ ਹਾਂਜੀ, ਮੈਂ ਤੁਹਾਡੇ ਗੱਲ ਕਰਦਾ ਵੈਸੇ। ਉਹਨਾਂ ਅਸੀਂ ਉਹਨਾਂ ਦੀ ਗੱਲ ਮੰਨ ਲਈ, ਠੀਕ ਹੈ।
ਠੀਕ ਹੈ
ਉਹ ਡੀਐਸਪੀ ਨੇ ਕੀ ਕੀਤਾ? ਪਰਚਾ ਚੱਕ ਦੇਤਾ, ਅੱਜ ਤੱਕ ਬੰਦੇ ਅਰੈਸਟ ਨਹੀਂ ਹੋਏ।
ਬੰਦੇ ਅਰੈਸਟ ਨਹੀਂ ਕੀਤੇ।
ਵੀਰੇ, ਇਹ ਪਤਾ ਕੀ ਹੈ, ਇਹਦੇ ਵਾਸਤੇ ਹਰ ਇੱਕ ਦਾ ਆਪਦੀ ਜ਼ਮੀਨ ਵਿੱਚ ਝਾਤੀ ਮਾਰੋ, ਕਿਤੇ ਤਾਂ ਕਿਤੇ ਤੁਹਾਡੀ ਗਲਤੀ ਕਿਸੇ ਦੀ ਵੀ ਨਹੀਂ ਇਹਨਾਂ ਕੰਮਾਂ ਦੇ ਵਿੱਚ।
ਕਿੰਨਾ ਵਾਕਿਆ ਹੋਇਆ ਜਾਂਦਾ, ਕੋਈ ਵੀ ਨਹੀਂ ਸੁਣੀਂਦੀ ਪਈ ਕੋਈ ਇਧਰ ਮਾਰ ਸੱਟ ਜਾਂਦਾ, ਕੋਈ ਸੱਟ ਜਾਂਦਾ।
ਆਪਾਂ ਨੂੰ ਆਪਦਾ ਬੰਦਾ ਜਦੋਂ ਜਾਂਦਾ ਨਾ, ਆਪਾਂ ਨੂੰ ਉਦੋਂ ਜਨਤਾ ਵਿਖਦੀ ਏ। ਜਦੋਂ ਸਾਨੂੰ ਕਿਸੇ ਬਗਾਨੇ ਤੋਂ ਲੋਕਾਂ ਦੇ ਕੋਲ ਲੰਘ ਜਾਂਦੇ ਆ। ਖੜੇ ਹੋਵੋ, ਖੜੇ ਹੋਵੋ, ਪੋਲੀਟੀਸ਼ੀਅਨਾਂ ਨੂੰ ਫੜੋ, ਫੜੋ, ਫੜੋ।
ਜਿਵੇਂ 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 ਤੁਸੀਂ ਹੁਣ ਤੁਸੀਂ ਆਵਾਜ਼ ਉਠਾ ਰਹੇ ਜੇ, ਤੁਸੀਂ ਉਵੇਂ ਕਹਿੰਦੇ ਪਏ ਨਾ, ਤਾਂ ਅਸੀਂ ਲੱਗ ਜਾਂਦੇ ਚੁੱਪ ਕਰਕੇ ਉਹਨਾਂ ਨਿਬੜ ਹਨਾ।
ਉਹ ਨਹੀਂ ਨਹੀਂ ਨਹੀਂ, ਐਵੇਂ ਨਹੀਂ ਹੁੰਦਾ।
ਤੁਸੀਂ ਵੀ ਹੁਣ ਲੰਘਣ ਵਾਸਤੇ ਆਏ ਹੋ, ਸਾਡੇ ਨਾਲ ਤਾਂ ਨਹੀਂ ਖੜਨ ਵਾਸਤੇ ਆਏ ਨਾ।
ਬਿਲਕੁਲ ਗਲਤ ਹੈ। ਤੁਸੀਂ ਗੱਲ ਕੀਤੀ, ਉਹੀ ਗੱਲ ਤੁਸੀਂ ਕੀਤੀ, ਤੁਸੀਂ ਆਦਾ ਲੰਘਣ ਕਰਕੇ ਕਰਦੇ।
ਵੀਰੇ, ਤੁਸੀਂ ਮੈਨੂੰ ਦੱਸੋ, ਰੋਜ਼ ਦੇ ਕਿੰਨੇ ਬੰਦੇ ਮਰਦੇ ਨੇ ਹਿੰਦੁਸਤਾਨ 'ਚ, ਪਤਾ ਹੈ? ਕਦੇ ਕਿਸੇ ਨੇ ਯੂਨੀਅਨ ਬਣਾਈ? ਚੁੱਕੋ ਆਵਾਜ਼, ਮੈਂ ਲੱਗਣਾ ਨਾਲ ਤੁਹਾਡੇ, ਚੁੱਕੋ ਆਵਾਜ਼। ਆਪਦਾ ਤਾਂ ਵਿਖਦਾ ਨਾ ਆਪਣਾ, ਬਗਾਨਿਆਂ ਦਾ ਆਪ- ਸਾਰੇ ਦੇਸ਼ ਹੀ ਆਪਣਾ ਵੀਰੇ, ਦੇਸ਼ ਬਗਾਨਾ ਨਹੀਂ ਗਾ ਆਪਣਾ। ਅਸੀਂ ਲੋਕਾਂ ਨੂੰ ਤੰਗ ਕਰਦੇ, ਮਤਲਬ ਜਨਤਾ ਨੂੰ ਤੰਗ, ਉਹ ਤਾਂ ਪੋਲੀਟੀਸ਼ੀਅਨ ਦਾ ਤੰਗ ਕਰਦੇ ਹੀ ਕਰਦੇ ਪਏ ਜਨਤਾ ਨੂੰ।
ਉਹ ਸਾਨੂੰ ਅਸੀਂ ਵੀ ਮਜਬੂਰ ਅਸੀਂ ਵੀ ਮਜਬੂਰ ਹੋ ਕੇ ਰੋਡ ਬੰਦ ਕੀਤਾ ਹੈ।
ਜਨਤਾ ਜਨਤਾ ਨੂੰ ਤੰਗ ਕੀਤੀ ਜਾਂਦੀ ਹੈ ਇੱਥੇ।
ਅਸੀਂ ਵਕੀਲ ਸਾਹਿਬ, ਅਸੀਂ ਆਪ ਖੁਦ ਪਰੇਸ਼ਾਨ ਆ, ਸਾਡੇ ਨਾਲ ਇਹ ਦੋ ਵਾਰੀ ਹੋ ਚੁੱਕਾ ਹੈ। ਅਸੀਂ ਤਾਂ ਤੁਹਾਡੇ ਕਹਿਣੇ ਤੇ ਅਸੀਂ ਇੱਕ ਪਾਸੇ ਪ੍ਰੋਟੈਕਸ਼ਨ ਕਰ ਲੈਂਦੇ ਆ।
ਵੀਰੇ, ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਸੜਕਾਂ ਦੇ ਬੁਰੇ ਹਾਲ ਨੇ। ਇੱਕ ਦਿਨ ਮੈਂ ਵੀਡੀਓ ਪਾਈ ਹੈ ਆਹ ਸੜਕਾਂ ਨੂੰ ਲੈ ਕੇ। ਮੈਨੂੰ ਨਾ ਤਾਂ ਮੈਂ ਕਦੇ ਵੀਡੀਓ ਪਾਉਂਦਾ, ਨਾ ਮੈਨੂੰ ਕੋਈ ਵਿਊ ਦਾ ਸ਼ੌਂਕ ਹੈ, ਬਟ ਮੈਂ ਅੱਜ ਤੱਕ ਨਹੀਂ ਵੇਖਿਆ ਲੜਕਾਂ ਨੇ ਸੜਕ ਲੋਕਾਂ ਨੇ ਸੜਕਾਂ ਨੂੰ ਲੈ ਕੇ ਆਵਾਜ਼ ਚੁੱਕੀ ਹੋਵੇ। ਚੁੱਕਦੇ ਜੇ? ਘਰੇ ਬਹਿ ਜਾਂਦੇ ਜਾ ਕੇ। ਲਾਈਟਾਂ ਨੂੰ ਲੈ ਕੇ ਆਵਾਜ਼ ਚੁੱਕਦੇ ਜੇ? ਆ ਟੋਲ ਪਲਾਜ਼ੇ ਦੋ ਖੜੇ ਨੇ ਮੌਤ ਦੇ ਮੂੰਹ ਦੇ ਉੱਤੇ, ਲੋਕੀ ਰਾਤੀ ਬਾਹਰੋਂ ਆਵੇ, ਠਾਹ ਵੱਜੇ ਵਿੱਚ ਆ ਕੇ, ਕਦੇ ਕਿਸੇ ਨੇ ਆਵਾਜ਼ ਚੁੱਕੀ ਏ? ਟਾਈਮ ਤੋਂ ਪਹਿਲਾਂ ਆਵਾਜ਼ ਚੁੱਕ ਲਓ ਨਾ, ਆ ਮੌਤਾਂ ਨਾ ਹੋਣ ਵੀਰੇ। ਟਾਈਮ ਤੋਂ ਪਹਿਲਾਂ ਆਵਾਜ਼ ਚੁੱਕੋ, ਮੌਤਾਂ ਨਾ ਹੋਣ। ਅਸੀਂ ਅਸੀਂ ਆਵਾਜ਼ ਚੁੱਕਦੇ ਤਾਂ ਪਾਣੀ ਸਿਰ ਤੋਂ ਲੰਘ ਜਾਂਦਾ ਹੈ। ਫਿਰ ਅਸੀਂ ਕਰਦੇ ਆ ਪੋਲੀਟੀਸ਼ੀਅਨ ਮਾੜੇ ਨੇ। ਪੋਲੀਟੀਸ਼ੀਅਨਾਂ ਨੂੰ ਕਹੋ ਨਾ, ਅਸੀਂ ਲੈਂਦੇ ਹਾਂ।
ਹੁਣ ਤੁਸੀਂ ਦੱਸੋ ਅਸੀਂ ਕੀ ਕਰੀਏ?
ਅਸੀਂ ਤੁਸੀਂ ਜਨਤਾ 'ਚ ਬਹੁਤ ਤਾਕਤ ਹੈ ਵੀਰੇ, ਬਹੁਤ ਤਾਕਤ ਜਨਤਾ ਦੇ ਵਿੱਚ। ਜਨਤਾ 'ਚ ਇੰਨੀ ਤਾਕਤ ਹੈ, ਜਨਤਾ ਇਕੱਠੀ ਹੋ ਜਾਵੇ ਨਾ।
ਬਸ ਹੁਣ ਜਿੰਨਾ ਉਹਨਾਂ ਚਿਰ ਬੈਠੇ ਆ, ਜਿੰਨਾ ਚਿਰ ਨਹੀਂ ਪਰਚਾ ਦਰਜ ਸਰ, ਜਨਤਾ ਦੇ ਨਾਲ ਹੀ ਹੁਣ।
ਨਹੀਂ, ਇਹ ਤਾਂ ਫਿਰ ਵੀਰੇ ਪਤਾ ਕੀ, ਇਹ ਤਾਂ ਆਪਾਂ ਆਪਣਿਆਂ ਨੂੰ। ਜਨਤਾ ਕਿਉਂ ਨਾਲ ਨਹੀਂ ਤੁਰਦੀ ਪਤਾ ਹੈ? ਕਿਉਂ ਨਹੀਂ ਤੁਰਦੀ? ਤੁਸੀਂ ਇੱਕ ਪਿੰਡ ਦੇ ਬੰਦੇ ਆ ਗਏ, ਤੁਹਾਨੂੰ ਰੋਸਾ ਹੈ, ਸੜਕ ਬੰਦ ਕਰ ਦਿੱਤੀ, ਲੋਕੀ ਚਾਰ ਗਾਲਾਂ ਕੱਢ ਕੇ ਪਾਸੇ ਲੰਘਣਗੇ। ਜਨਤਾ ਕਦੇ ਜਨਤਾ ਨਾਲ ਨਹੀਂ ਤੁਰੇਗੀ ਜਿੰਨੀ ਦੇਰ ਤੱਕ ਜਨਤਾ ਜਨਤਾ ਨੂੰ ਪਰੇਸ਼ਾਨ ਕਰੇਗੀ। ਤੁਹਾਡੀ ਮਰਜ਼ੀ, ਲਾ ਲਓ ਧਰਨੇ, ਬੰਦ ਕਰ ਲਓ, ਲੇਕਿਨ ਮੈਂ ਤੁਹਾਨੂੰ ਦੱਸਾਂ, ਤੁਸੀਂ ਆਪਦੀ ਪਾਵਰ ਨੂੰ ਕਮਜ਼ੋਰ ਕਰਦੇ ਪਏ ਹੋ ਵੀਰੇ, ਪਾਵਰ ਨੂੰ ਕਮਜ਼ੋਰ।
ਹੁਣ ਅਸੀਂ ਕੀ ਕਰੀਏ? ਲਿਜਾ ਕੇ ਫੂਕਦੇ ਹੀ ਇਹਨੂੰ, ਤੇਰੇ ਕਹਿਣ ਦਾ ਮਤਲਬ ਹੈ।
ਤੁਹਾਡੀ ਮਰਜ਼ੀ ਹੈ, ਕਰ ਲਓ ਖੱਜਲ ਖੁਆਰ, ਸਾਨੂੰ ਖੱਜਲ ਕਰਦੇ ਪਏ ਹੋ। ਹੁਣ ਕੱਲ ਨੂੰ ਸਾਡੇ ਕੋਲ ਕੋਈ ਮਦਦ ਲੈਣਾ ਹੋਵੇਗਾ, ਮੈਂ ਦੇਵਾਂਗਾ ਮਦਦ ਕਦੇ?
ਮਦਦ ਵਕੀਲ ਸਾਹਿਬ ਪੈਸਿਆਂ ਨਾਲ ਹੀ ਦਿੰਦਾ ਤੁਸੀਂ।
ਵਕੀਲ ਸਾਹਿਬ, ਪੈਸੇ ਨਾਲ ਮਦਦ ਮਿਲਦੀ ਹੈ ਵਕੀਲ ਸਾਹਿਬ ਦਾ ਕੋਈ ਨਹੀਂ ਯਾਰ।
ਉਹ ਨਹੀਂ ਭਰਾ ਮੇਰੇ,
ਸਰ, ਪੈਸੇ ਨਾਲ ਸਰ, ਪੈਸੇ ਨਾਲ
ਵਕੀਲ ਸਾਹਿਬ,
ਇਹ ਕਾਹਦੀ ਮਦਦ ਹੈ?
ਜੇ ਮਦਦ ਤੁਸੀਂ ਗਾੜੀ
ਵਕੀਲ ਸਾਹਿਬ,
ਹੁਣ ਚਿੱਟੇ ਵਾਲਾ ਬੰਦਾ ਫੜ ਲਓ ਤੁਸੀਂ, ਜ਼ੁਬਾਨ ਖਰਾਬ
ਵਿਖਾ ਦਿਓ ਸਰ।
ਤਾਂ
ਕੋਈ ਵੀ ਕੋਈ ਵੀ ਚਿੱਟੇ ਵਾਲਾ ਬੰਦਾ ਫੜਾ ਜਾਵੇਗਾ ਨਾ।
ਆਵਾਜ਼ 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 ਥੱਲੇ, ਆਵਾਜ਼ ਥੱਲੇ, ਬੰਦ ਕਰ ਪਿਆਰ
ਉਹ ਲੈ ਵਕੀਲ ਤਰੀਕੇ ਨਾਲ, ਤਰੀਕੇ ਨਾਲ, ਤਰੀਕੇ ਨਾਲ।
ਲਗਾਏ ਕਾਦੀ ਥੱਲੇ।
ਪਿਆਰ ਨਾਲ, ਪਿਆਰ ਨਾਲ ਗੱਲ ਕਰਦਾ ਪਿਆ
ਤੇ ਅਸੀਂ ਵੀ ਪਿਆਰ
ਵਾਹ ਕਾਦੀ ਪਿਆਰ
ਸਾਰੇ ਅਸੀਂ
ਨਾਲ ਗੱਲ
ਨਾਲ ਕਰ।
ਪਿਆਰ ਨਾਲ ਗੱਲ ਕਰਦੇ ਪਏ।
ਕਰਦੇ ਹਾਂ, ਅਸੀਂ ਪਿਆਰ ਨਾਲ ਗੱਲ ਕਰਦੇ ਹਾਂ।
ਅਸੀਂ ਪਿਆਰ ਨਾਲ ਗੱਲ ਕਰਦੇ ਪਏ।
ਹਾਂ,
ਤੁਸੀਂ ਕਹੇ ਨਾ,
ਪਿਆਰ ਨਾਲ ਗੱਲ।
ਆ ਫਾਲਤੂ ਬੰਦੇ ਲੋੜ ਨਹੀਂ ਹੈਗੀ।
ਤੁਸੀਂ ਗੱਲ ਤੁਸੀਂ ਕਹਿ ਰਹੇ ਅਸੀਂ ਤੁਹਾਡਾ ਕੰਮ ਆਣੇ ਆ, ਪਰ ਅਸੀਂ
ਹਾਂ,
ਤੂੰ ਵਕੀਲੀ ਪੁਣਾ ਨਾ ਝਾੜੀ ਸਾਡੇ ਤੇ।
ਪੈਸੇ ਨਾਲ ਆਈਦਾ ਕੰਮ।
ਉਹ ਵੀਰੇ ਸਾਰੇ ਪੈਸੇ ਨਾਲ ਹੀ ਕਰਦੇ ਨੇ, ਤੁਸੀਂ ਕਦੇ ਕਿਸੇ ਦਾ ਮੁਫਤ
ਹਾਂ
ਹਾਂ, ਇਹ
ਨਹੀਂ ਕੀਤਾ।
ਹਾਂ,
ਵਕੀਲੀ ਨਾ ਝਾੜੀ।
ਵੀਰੇ, ਫੋਨ ਥੱਲੇ ਕਰੋ, ਫੋਨ ਨਹੀਂ।
ਪੈਸੇ ਨਾਲ ਅਸੀਂ ਕੰਮ ਲੈਣਾ ਜੋ ਵੀ ਲੈਣਾ।
ਉਹ ਵੀਰੇ ਮੀਡੀਆ, ਵੀਰੇ ਫੋਨ ਕਿਉਂ ਕਰੀ ਜਾਂਦੇ ਹੋ?
ਤੈਨੂੰ ਪਤਾ ਨੀ ਤੂੰ ਕੌਣ ਹੈ? ਯਾਦ ਹੈ ਤੈਨੂੰ? ਕੋਰਟ ਚ ਆਇਆ ਸੀ ਤੂੰ, ਤੈਨੂੰ
ਓ ਯਾਰ
ਉਹ ਤੁਸੀਂ ਜੋ
ਫੜਾ ਕੇ ਭੇਜਿਆ ਸੀ ਮੈਂ।
ਫੋਨ ਤਾਂ ਚੱਕੋ।
ਮਰਜ਼ੀ ਹੋਵੋ, ਜੋ ਮਰਜ਼ੀ ਹੈ, ਤੂੰ
ਯਾਰ ਤੂੰ ਕੌਣ ਹੈ?
ਕਮਾਲ ਹੋ ਗਈ।
ਤੂੰ ਕੌਣ ਹੈ?
ਵਕੀਲ ਸਾਹਿਬ ਵਕੀਲ ਸਾਹਿਬ ਕਹਿੰਦਾ ਵੀ ਤੂੰ ਕੌਣ ਹੈ?
ਕੋਈ ਗੱਲ ਨਹੀਂ,
ਕੋਈ ਗੱਲ ਨਹੀਂ ਯਾਰ, ਜਿਹੜਾ ਕੁਝ ਕਰ
ਆ ਜੀ ਮੈਦਾਨ ਚ ਆ ਗਈ।
ਕਰਾ ਦੀ ਪਰਚਾ ਕਰਾ ਦੀ ਯਾਰ।
ਕਮਾਲ ਹੋ ਗਈ ਯਾਰ।
ਤੂੰ ਅਸੀਂ ਬੋਲਦਾ, ਤੂੰ ਬੋਲਦਾ।
ਉਹ ਜਾ ਚਲਾ ਜਾ, ਹੋਰ ਤਮਾਸ਼ਾ ਬਣਦਾ ਤੇਰੇ ਨਾਲ ਕਿਤੇ।
ਮੈਂ ਤੁਹਾਡੇ ਵਾਸਤੇ ਇੱਥੇ ਆਇਆ ਸੀ।
ਤੂੰ ਸਾਡੇ ਵਾਸਤੇ ਆਇਆ,
ਸਾਡੇ ਵਾਸਤੇ ਕੀ ਹੈ? ਸਾਡੇ ਵਾਸਤੇ ਕੀ ਹੈ?
ਤੂੰ ਆਉਂਦੇ ਵਾਸਤੇ ਆਇਆ।
ਤੂੰ ਤੂੰ ਆਦਾ ਰੋਬ ਝਾੜਨ ਆਇਆ ਸਾਡੇ ਤੇ।
ਬਹੁਤ ਵਕੀਲ ਹੈਗੇ, ਕਰ ਲੈ।
ਵੀਹ ਪੰਜਾਹ ਤੁਰੇ ਫਿਰਦੇ ਤੇਰੇ ਵਰਗੇ ਲੰਡੇ ਵਕੀਲ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅ, ਜੋ ਅ, ਵਕੀਲ ਸੀਗੇ ਉਹਨਾਂ ਦੇ ਨਾਲ ਬਹਿਸਬਾਜ਼ੀ ਜ਼ਰੂਰ ਹੋਈ ਹੈ ਔਰ ਮੀਡੀਆ ਦਾ ਕੈਮਰਾ ਫੜਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਮੀਡੀਆ ਦਾ ਕੈਮਰਾ ਫੜਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਔਰ ਵਕੀਲ ਦੇ ਵੱਲੋਂ, ਔਰ ਅ, ਜਿਹੜੇ ਹੈ ਉਹ ਲੋਕਾਂ ਦੇ ਨਾਲ ਇੱਥੇ ਜਿਹੜੇ ਹੈ ਪਿੰਡ ਦੀ ਸਰਪੰਚ ਅਤੇ ਪਿੰਡ ਦੇ ਅ, ਸਰਪੰਚ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਉਹ ਵੀ ਗੱਲ ਕਰਦੇ ਆ।
ਇਧਰੋਂ
ਹਾਂਜੀ ਸਰ, ਕੀ ਗੱਲਬਾਤ ਹੋਈ ਹੈ, ਕੀ ਮਾਜਰਾ ਹੈ? ਹੁਣੇ ਹੁਣੇ ਗੱਲਬਾਤ ਹੋ ਰਹੀ ਸੀ ਤੁਹਾਡੀ।
ਸਰ, ਉਹ ਵਕੀਲ ਨਿਤਿਨ ਮਿੱਡਾ, ਨਿਤਿਨ ਮਿੱਡਾ ਸੀ ਨਾ?
ਨਹੀਂ, ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਤੁਹਾਨੂੰ ਪਤਾ ਹੈ।
ਇਹ ਵਕੀਲ ਸੀਗਾ। ਉਹ ਨਹੀਂ ਵਕੀ- ਇਹ ਤਾਂ ਨਹੀਂ ਕੋਈ ਗਲਤ ਬੋਲ ਰਿਹਾ ਸੀ ਤੇ ਸਾਨੂੰ ਵੀ ਉਲਟਾ ਤੂੰ ਲੰਘਣਾ, ਸਾਨੂੰ ਕੋਈ ਇਤਰਾਜ਼ ਨਹੀਂ, ਤੂੰ ਉੱਤੋਂ ਦੀ ਚਲਾ ਜਾ, ਸਾਡਾ ਮੁੰਡਾ ਮਰਿਆ ਹੈ, ਅਸੀਂ ਤਾਂ ਪ੍ਰੋਟੈਸਟ ਕਰਦੇ ਪਏ ਆ।
ਸੌ ਸੜਕਾਂ ਪਈਆਂ ਨੇ, ਸੌ ਸੜਕਾਂ ਪਈਆਂ ਨੇ।
ਉਲਟਾ ਸਾਨੂੰ ਧਮਕੀ ਦਿੰਦਾ, ਕਹਿੰਦਾ ਮੈਂ ਵੇਖ ਲਵਾਂਗਾ।
ਤੁਹਾਨੂੰ ਰੋਡ ਜਾਮ ਕਿਉਂ ਕਰਨਾ ਪਿਆ? ਕਿ ਰੋਡ ਦੇ ਉੱਤੇ ਐਕਸੀਡੈਂਟ ਹੋਇਆ ਹੈ? ਲਾਸ਼ ਇੱਥੇ ਪਈ ਹੈ।
ਹਾਂਜੀ ਹਾਂਜੀ, ਰੋਡ ਦੇ ਉੱਤੇ ਐਕਸੀਡੈਂਟ ਹੋਇਆ ਹੈ।
ਰੋਡ ਤੇ ਆਏ।
ਜਿਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕੀਤੀ ਹੈ, ਇਸ ਬੰਦੇ ਦੇ ਜਿੰਨੇ ਵੀ ਧੱਕਾ ਮਾਰਾ ਹੈ ਉਹਦੇ ਤੇ ਪਰਚਾ ਦਰਜ ਹੋ ਜਾਏ, ਠੀਕ ਹੈ, ਤੇ ਉਹ ਬੰਦੇ ਨੂੰ ਅਰੈਸਟ ਕਰੋ। ਆ ਦੋ ਗੱਲਾਂ ਨੇ,
ਦੋ ਗੱਲਾਂ ਨੇ ਬਸ।
ਅਸੀਂ ਹੋਰ ਕੋਈ ਜ਼ਿਆਦਾ ਨਹੀਂ ਕਹਿੰਦੇ, ਅਸੀਂ ਉਸੇ ਵੇਲੇ ਲਾਸ਼ ਚੱਕ ਲਾਂਗੇ।
ਇੱਕ ਸਾਥ ਤੁਹਾਡੇ ਕੋਲ ਆ ਕੇ ਮੀਡੀਆ ਦੇ ਇੱਕ ਇੱਕ ਤੁਹਾਡੀ ਮੀਡੀਆ ਵਾਲੇ ਵਕੀਲ ਆ ਕੇ
ਇੱਕ ਵਕੀਲ ਵਕੀਲ ਸਾਹਿਬ ਆ ਕੇ ਸਾਨੂੰ ਧਮਕੀ ਦੇ, ਇਹ ਗਲਤ ਗੱਲ ਹੈ ਨਾ।
ਇੱਕ ਤੁਹਾਡੇ ਜੇ ਲਾਈਵ ਜੀ ਚੱਲਦੀ ਹੈ ਤੇ ਪਰੇਸ਼ਾਨ ਕਰੇ।
ਤਾਂ ਬਿਲਕੁਲ ਹੁਣ ਲਾਸਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਮੰਗ ਇਹੀ ਹੈ ਕਿ ਅ, ਜਿਸ ਸ਼ਖਸ ਦਾ ਨਾਮ ਲਿਆ ਜਾ ਰਿਹਾ ਉਸ ਤੇ ਪਰਚਾ ਦਰਜ ਦੀ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪਰ ਪ੍ਰਸ਼ਾਸਨ ਦੇ ਨਾਲ ਅਸੀਂ ਅ, ਜਿਹੜੀ ਆ ਉਹ ਗੱਲਬਾਤ ਕੀਤੀ ਹੈ ਅਮ, ਔਰ ਪ੍ਰਸ਼ਾਸਨ ਦੇ ਨਾਲ ਜਦ ਗੱਲਬਾਤ ਹੋਈ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਇਹ ਕਹਿਣਾ ਹੈ ਕਿ ਆ ਜਿਹੜੀ ਹੈ ਉਹ ਲਿਖਤੀ ਕੰਪਲੇਂਟ ਉਹਨਾਂ ਕੋਲ ਨਹੀਂ ਪਹੁੰਚੀ ਹੈ। ਲਿਖਤੀ ਕੰਪਲੇਂਟ ਅੱਜ ਜਦ ਤੱਕ ਨਹੀਂ ਪਹੁੰਚਦੀ ਤਾਂ ਉਹ ਕਾਰਵਾਈ ਨਹੀਂ ਕਰ ਸਕਦੇ।
ਉੱਚੇ ਬੰਦੇ ਤੋਂ ਹੱਥ
ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਫ਼ਾਜ਼ਿਲਕਾ ਫ਼ਿਰੋਜ਼ਪੁਰ ਤੋਂ ਰੋਡ ਤੋਂ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਠੀਕ ਹੈ, ਕਿਤੇ ਨਾ ਕਿਤੇ ਜਨਤਾ ਤੰਗ ਜ਼ਰੂਰ ਹੁੰਦੀ ਹੈ, ਪਰ ਪਰਿਵਾਰ ਪਰਿਵਾਰ ਮਜਬੂਰ ਹੈ। ਇਸ ਕਰਕੇ ਨਹੀਂ ਕੋਈ ਘਰ ਤੋਂ ਲਾਸ਼ ਚੱਕ ਕੇ ਲੈ ਕੇ ਨਹੀਂ ਆਈ, ਘਰ ਤੋਂ ਲਾਸ਼ ਚੱਕ ਕੇ ਲੈ ਕੇ ਨਹੀਂ ਆਏ।
ਸਿਰਫ ਉਹ ਲਾਸ਼ ਜਿਹੜੀ ਹੈ ਉਹ ਰੋਡ ਦੇ ਉੱਤੇ ਐਕਸੀਡੈਂਟ ਹੋਈ ਹੈ। ਅਸੀਂ ਤੁਹਾਨੂੰ ਤਸਵੀਰਾਂ ਦੂਰ ਤੋਂ ਦਿਖਾ ਦੇਣਾ ਚਾਹੁੰਦੇ ਹਾਂ ਕਿ ਅਹ, ਲਾਸ਼ ਜਿਹੜੀ ਆ ਹਜੇ ਵੀ ਉਹ ਰੋਡ ਤੇ ਪਈ ਹੋਈ ਆ ਔਰ ਇੱਧਰ ਸਰਕਾਰੀ ਬੱਸ ਹੈ। ਇਸ ਸਰਕਾਰੀ ਬੱਸ ਦੇ ਲਪੇਟ ਦੇ ਵਿੱਚ ਆਉਣ ਦੇ ਕਾਰਨ ਇਸ ਨੌਜਵਾਨ ਦੀ ਮੌਤ ਹੋਈ ਹੈ, ਪਰ ਪਰਿਵਾਰ ਦੇ ਵੱਲੋਂ ਦੋਸ਼ ਅ, ਜਿਹੜੇ ਹੈ ਉਹ ਲਗਾਏ ਗਏ ਹੈ ਕਿਸੇ ਇੱਕ ਸ਼ਖਸ ਦੇ ਉੱਪਰ। ਹਾਲਾਂਕਿ ਫਿਰ ਤੋਂ ਵਾਰ-ਵਾਰ ਕਹਿ ਦੇਣਾ ਚਾਹੁੰਦੇ ਹਾਂ ਕਿ ਸਾਡਾ ਇਹ ਚੈਨਲ ਉਸ ਦੀ ਪੁਸ਼ਟੀ ਨਹੀਂ ਕਰਦਾ। ਤਸਵੀਰਾਂ ਅਸੀਂ ਤੁਹਾਡੇ ਨਾਲ ਦੂਰ ਤੋਂ ਸਾਂਝੀਆਂ ਜ਼ਰੂਰ ਕਰ ਦਿੰਦੇ ਹਾਂ, ਕਿਉਂਕਿ ਸੈਂਸਿਟਿਵ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਨੇੜ ਤੋਂ ਸਾਂਝੀਆਂ ਨਹੀਂ ਕਰ ਪਾਉਂਦੇ।
ਮੇਰੇ ਵੀਰੇ ਦਾ ਹੋਣਾ ਚਾਹੀਦਾ ਇਨਸਾਫ। ਗੋਲਡੀਅਨ ਕਿੱਥੇ ਗਏ? ਮਾੜੇ ਬੰਦੇ ਦੀ, ਵੱਡੇ ਬੰਦੇ ਦੀ ਸੁਣਦਾ, ਮਾਰ ਜਾਣਾ ਗਾ ਤਾਂ ਕਰਕੇ ਉੱਚੇ ਬੰਦੇ ਦੀ ਸੁਣਦਾ ਹੈ, ਗਰੀਬਾਂ ਦੀ ਕਿਉਂ ਨਹੀਂ ਸੁਣਦਾ? ਇਹ ਪਰਚਾ ਕਿਉਂ ਨਹੀਂ ਕੱਢਦਾ ਪਿਆ? ਕਿਉਂ ਨਹੀਂ ਸਾਡਾ ਕੁਝ ਬਣਦਾ ਪਿਆ? ਕਿਹੜੀ ਗੱਲ ਨੂੰ ਅਸੀਂ ਘਰਾਂ ਵਿੱਚ ਰਹੀਏ? ਸਾਡੀ ਚੋਰੀਆਂ ਦੇ ਘਰ ਪੈ ਗਏ ਵੇ ਹੈ। ਅਸੀਂ ਕੀ ਕੀ ਕਰੀਏ? ਕਿੱਥੇ ਕਿੱਥੇ ਬਚੀਏ? ਅਸੀਂ ਕਿੰਨਾ ਚਿਰ ਅੰਦਰ ਵੜਤ ਰਹੀਏ? ਗੋਲਡੀ ਨੂੰ ਨਹੀਂ ਪਤਾ ਲੱਗਦਾ ਪਿਆ ਹੈ। ਗਰੀਬ ਹੈਗੇ, ਇਸ ਕਰਕੇ ਸਾਡੀ ਨਹੀਂ ਸੁਣਵਾਈ ਹੁੰਦੀ। ਉਹ ਉੱਚਾ ਬੰਦਾ ਨੂੰ ਤਾਂ ਕਰਕੇ ਉਹਨਾਂ ਦੀ ਹੁੰਦੀ ਹੈ। ਪਰਚਾ ਕਟੀਣਾ ਚਾਹੀਦਾ ਬਸ। ਸਾਡੀ ਤੇ ਜੋ ਵੀ ਲੱਗੀ, ਸਾਰੇ ਭੈਣਾਂ ਵੀਰਾਂ ਨੇ ਹੱਥ ਜੋੜ ਕੇ ਬੇਨਤੀ ਹੈ। ਮੈਂ ਤੇ ਭੈਣ ਅਜੇ ਤੇ ਤਿਆਰੀ ਨੂੰ ਰੱਖਿਆ ਵੀਰਾ ਕਿ ਟੱਪ ਗਿਆ। ਇਹ ਮੇਰਾ ਨਿੱਕਾ ਵੀਰਾ ਨੂੰ ਵੇਖ, ਵੀਰਾ ਰਹਿ ਗਿਆ, ਉਹਨੂੰ ਜਾਨ ਨੂੰ ਖਤਰਾ ਹੈ, ਮੇਰੇ ਭਤੀਜੇ ਨੂੰ ਖਤਰਾ ਹੈ, ਸਾਡੇ ਸਾਰੇ ਧੀਆਂ ਨੂੰ ਖਤਰਾ। ਉਸ ਬੰਦਾ ਦਾ ਬੰਦਾ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਉਹ ਗੁੰਡਾ ਮਗਵਾ ਤੇ ਮਾਰਦਾ ਹੈ ਆਦਮੀ ਅੱਗੇ ਤਾਂ ਕਈ ਵਾਰ ਰਾਤਾਂ ਦਾ ਮਾਰ ਜਾਂਦਾ ਹੈ।
ਤੁਸੀਂ ਪਹਿਲਾਂ ਕਦੇ ਕੰਪਲੇਂਟ ਦਿੱਤੀ ਨਹੀਂ ਥਾਣੇ?
ਕੰਪਲੇਂਟ ਗਏ ਨੇ ਲਿਖਾਈ ਸੀ, ਕੁਛ ਨਹੀਂ ਬਣਾ। ਦਾ ਡੇਢ ਸਾਲ ਹੋ ਗਏ ਇਸ ਗੱਲ ਨੂੰ। ਹੁਣ ਉਹਦਾ ਤਾਂ ਫੇਰ ਇਹਨੇ ਕਰਨ ਲੱਗ ਪਿਆ ਏ। ਅੱਗੇ ਕੋਈ ਨਹੀਂ ਹੋਣਾ, ਇਹਨੇ ਕਰਨ ਲੱਗ ਪਿਆ ਏ। ਪਤਾ ਨਹੀਂ ਕਾਹਦੀ ਸਾਡੇ ਨਾਲ ਰੰਜਿਸ਼ ਰੱਖੀ ਜਾਂਦਾ ਹੈ। ਸਾਡੇ ਉਹਨਾਂ ਦਾ ਕੋਈ ਰੰਜਿਸ਼ ਨਹੀਂ ਹੈਗੀ ਸੀ। ਬਾਹਰ ਅੰਦਰ ਜਾਂਦੇ ਰਹੇ, ਗੱਲ ਪੈਂਦਾ ਵੱਡੇ ਵੀਰੇ ਤੇ ਪੈਣ ਲੱਗੇ ਪਰਸੋਂ ਕੱਲ ਛੋਰੀਆਂ ਤੇ ਮਾਰ ਦਿੱਤੀ ਇੱਕ ਟੀਵਾ ਤੇ ਇੱਕ ਵੀ ਸੱਟਾਂ ਲਾ ਦਿੱਤੀਆਂ। ਕਹਿੰਦੇ ਰੱਖੀ ਵਾਲੀ ਮਾਰੀ ਨੇ ਆਪ ਦਿੱਤੇ ਕੋਲ ਪੱਟੀਆਂ ਲਵਾਉਂਦੇ ਪਏ ਇਹਨੂੰ। ਹੁਣ ਅੱਜ ਬਾਹਰ ਉਦੋਂ ਤਾਂ ਨਿਕਲਿਆ ਤਾਂ ਅੱਜ ਚਾਰ ਬੰਦੇ ਮਗਰ ਲੱਗੇ ਨੇ ਇਹਦੇ ਤੇ ਆਪ ਮਗਰ ਲੱਗ ਵੀ ਮਾਰੀ ਏ।
ਤਾਂ ਬਿਲਕੁਲ ਅ, ਤਸਵੀਰਾਂ ਅਸੀਂ ਜਿਹੜੀਆਂ ਤੁਹਾਡੇ ਨਾਲ ਫ਼ਾਜ਼ਿਲਕਾ ਫ਼ਿਰੋਜ਼ਪੁਰ ਹਾਈਵੇ ਰੋਡ ਦੀਆਂ ਸਾਂਝੀਆਂ ਕਰ ਰਹੇ ਹਾਂ।
ਕੋਈ ਨਹੀਂ ਹੈ ਸਾਡੀ ਸੁਣਵਾਈ, ਕਿਉਂ ਨਹੀਂ ਹੁੰਦੀ ਨੀ?
ਤਾਂ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਅ, ਤਸਵੀਰਾਂ ਫ਼ਾਜ਼ਿਲਕਾ ਫ਼ਿਰੋਜ਼ਪੁਰ ਹਾਈਵੇ ਰੋਡ ਨੂੰ ਜਾਮ ਕੀਤਾ ਗਿਆ ਹੈ।
ਕੋਈ ਆ ਜਾਂਦੀ ਹੈ।
ਤਾਂ ਕਥਿਤ ਦੋਸ਼ ਜਿਹੜੇ ਹੈ ਉਹ ਇੱਕ ਸ਼ਖਸ ਤੇ ਲਗਾਏ ਜਾ ਰਹੇ ਹੈ, ਪਰ ਫਿਰ ਤੋਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡਾ ਚੈਨਲ ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਪਰਿਵਾਰ ਦੇ ਵੱਲੋਂ ਹੈ ਜਿਹੜੇ ਹੈ ਉਹ ਦੋਸ਼ ਜ਼ਰੂਰ ਲਗਾਏ ਜਾ ਰਹੇ ਹੈ। ਔਰ ਅ, ਜਿਹੜੀ ਹੈ ਉਹ ਐਕਸੀਡੈਂਟ ਹੈ ਜਿਹੜਾ ਇਸੇ ਹੀ ਜਗ੍ਹਾ ਤੇ ਹੋਇਆ ਔਰ ਇਸ ਜਗ੍ਹਾ ਦੇ ਉੱਪਰ ਹੀ ਇਸ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਹੈ। ਔਰ ਪਰਿਵਾਰ ਦੇ ਵੱਲੋਂ ਅਤੇ ਪਿੰਡ ਦੀ ਪੰਚਾਇਤ ਦੇ ਵੱਲੋਂ ਅ, ਉਕਤ ਵਿਅਕਤੀ ਤੇ ਦੋਸ਼ ਜ਼ਰੂਰ ਲਗਾਏ ਜਾ ਰਹੇ ਹੈ, ਪਰ ਉਸ ਦੋਸ਼ ਨੂੰ ਸਾਡਾ ਜਿਹੜਾ ਚੈਨਲ, ਸਾਡਾ ਇਦਾਰਾ ਇਸ ਦੀ ਪੁਸ਼ਟੀ ਤਾਂ ਨਹੀਂ ਕਰਦਾ। ਪਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਪਰ ਇਸ ਜਗ੍ਹਾ ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਆਪਣੇ ਮੋਬਾਈਲ ਫੋਨ ਤੇ, ਆਪਣੀ ਸਕਰੀਨ ਤੇ, ਇਹ ਤਸਵੀਰਾਂ ਫ਼ਾਜ਼ਿਲਕਾ ਫ਼ਿਰੋਜ਼ਪੁਰ ਰੋਡ ਦੀਆਂ ਨੇ, ਜਿੱਥੇ ਇਸ ਟਾਈਮ ਐਕਸੀਡੈਂਟ ਹੋਇਆ ਹੈ ਔਰ ਇਸ ਐਕਸੀਡੈਂਟ ਜਗ੍ਹਾ ਨੂੰ ਅ, ਜਿਹੜੀ ਆ ਬਾਡੀ ਵੀ ਹਜੇ ਤੱਕ ਇੱਥੇ ਪਈ ਹੈ। ਪੁਲਿਸ ਨੇ ਹਜੇ ਤੱਕ ਇਸ ਬਾਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਨਹੀਂ ਲਿਆ ਔਰ ਜਿਹੜੀ ਆ ਪਰਿਵਾਰ ਦੇ ਵੱਲੋਂ ਉਹ ਮੰਗ ਜ਼ਰੂਰ ਕੀਤੀ ਜਾ ਰਹੀ ਹੈ ਕਿ ਜਿਹੜਾ ਹੈ ਉਹ ਜਿਸ ਵਿਅਕਤੀ ਦਾ ਨਾਮ ਲੈ ਰਹੇ ਨੇ, ਉਸ ਵਿਅਕਤੀ ਦੇ ਉੱਪਰ ਪਰਚਾ ਦਰਜ ਕੀਤਾ ਜਾਵੇ ਅਤੇ ਫਿਰ ਹੀ ਇਸ ਰੋਡ ਨੂੰ ਖੋਲ੍ਹਿਆ ਜਾਏਗਾ। ਤਾਂ ਤਸਵੀਰਾਂ ਤੁਹਾਨੂੰ ਦਾ- ਦਿਖਾ ਦੇਣਾ ਚਾਹੁੰਦੇ ਹਾਂ ਕਿ ਇਸ ਰੋਡ ਨੂੰ ਅ, ਦੋਨੋਂ ਪਾਸੋਂ ਉਹ ਬੰਦ ਕਰ ਦਿੱਤਾ ਗਿਆ ਹੈ। ਰੋਡ ਦੀਆਂ ਬੰਦ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਇੱਥੇ ਹੀ ਜਿਹੜੀ ਆ ਉਹ ਵਿਅਕਤੀ ਦੀ ਲਾਸ਼ ਵੀ ਅ, ਜਿਹੜੀ ਆ ਰੋਡ ਦੇ ਉੱਪਰ ਰੋਡ ਦੇ ਉੱਪਰ ਲਾਸ਼ ਵੀ ਆ ਜਿਹੜੀ ਹੈ ਉਹ ਹਜੇ ਇੱਥੇ ਹੀ ਲੈ ਕੇ ਪ੍ਰਦਰਸ਼ਨ ਕਰ ਰਹੇ ਹੈ। ਰੋ ਜਦ ਤੱਕ ਪਰਚਾ ਦਰਜ ਨਹੀਂ ਹੋ ਜਾਂਦਾ, ਉਦੋਂ ਤੱਕ ਅ, ਜਿਹੜਾ ਹੈ ਇਸ ਰੋਡ ਨੂੰ ਖਾਲੀ ਜਾਂ ਇਸ ਰੋਡ ਨੂੰ ਚਾਲੂ ਨਹੀਂ ਕੀਤਾ ਜਾਏਗਾ, ਆਪਣਾ ਪ੍ਰੋਟੈਸਟ ਨਹੀਂ ਛੱਡਣ।
ਸਾਡੇ ਨਾਲ ਆ ਕੇ ਖੜਨ, ਇੱਥੇ ਆ ਕੇ ਸਾਡੇ ਨਾਲ ਖੜਨ।
ਤਾਂ ਇਹ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਫ਼ਾਜ਼ਿਲਕਾ ਫ਼ਿਰੋਜ਼ਪੁਰ ਰੋਡ ਦੀਆਂ ਇਹ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ।
ਹਾਂ, ਹੈਗਾ ਤੇ ਗੁਰਦਾਸਪੁਰ ਵਾਸਤੇ ਯਾਰ।
ਇਹ ਰੋਡ ਜਾਮ ਕੀਤਾ ਗਿਆ ਔਰ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਉਹ ਉਕਤ ਵਿਅਕਤੀ ਤੇ ਜਿਹੜਾ ਉਹ ਪਰਚਾ ਦਰਜ ਕਰਨ ਤੋਂ ਬਾਅਦ ਹੀ ਇਸ ਰੋਡ ਨੂੰ ਜਿਹੜਾ ਉਹ ਖਾਲੀ ਕੀਤਾ ਜਾਏਗਾ। ਔਰ ਦੱਸ ਦਈਏ ਕਿ ਹਜੇ ਤੱਕ ਜਿਹੜੀ ਆ ਬੋਡੀ ਵੀ ਇਸ ਰੋਡ ਦੇ ਉੱਪਰ ਮ- ਅਹ ਜਿਹੜੀ ਆ ਉਹ ਰੱਖ ਕੇ ਪ੍ਰਦਰਸ਼ਨ ਉਹ ਕੀਤਾ ਜਾ ਰਿਹਾ। ਹਾਂਜੀ ਸਰ।
ਸਰ, ਸਾਨੂੰ ਤੇ ਇਹੋ ਮੰਗ ਹੈ ਕਿ ਅੱਗੇ ਵੀ ਸਾਡੇ ਪਿੰਡ ਇੱਕ ਕਤਲ ਹੋਇਆ ਹੈ ਤੇ ਪੁਲਿਸ ਪ੍ਰਸ਼ਾਸਨ ਸਾਨੂੰ ਪੂਰਾ ਭਰੋਸਾ ਦਿੱਤਾ ਸੀਗਾ ਕਿ ਤੁਹਾਨੂੰ ਨਿਆਂ ਮਿਲੇਗਾ। ਉਹਦੇ 'ਚ ਕੋਈ ਨਿਆਂ ਨਹੀਂ ਮਿਲਿਆ, ਹਾਲੇ ਤੱਕ ਕੁਝ ਨਹੀਂ ਉਹਦੇ 'ਚ ਹੋਇਆ। ਅਸੀਂ ਮੰਗ ਇਹੋ ਕਰਨੇ ਵੀ ਜਿੰਨਾ ਤੱਕ ਸਾਡਾ ਨਿਆਂ ਨਹੀਂ ਹੁੰਦਾ, ਅਸੀਂ ਲਾਸ਼ ਨਹੀਂ ਚੱਕਾਂਗੇ। ਤੇ ਸਾਨੂੰ ਇੱਥੇ ਵਕੀਲ ਸਾਹਿਬ ਆ ਕੇ ਕਹਿਣ ਤੁਸੀਂ ਰੋਡ ਨਹੀਂ ਬੰਦ ਕਰ ਸਕਦੇ, ਕਿਉਂਕਿ ਬੱਕਰੇ ਦੇ ਬੱਚੇ ਰੋਡ ਨਹੀਂ ਬੰਦ ਕਰ ਸਕਦੇ, ਰੋਡ ਐਵੇਂ ਬੰਦ ਕਰਾਂਗੇ। ਸਾਨੂੰ ਜਿੰਨਾ ਚਿਰ ਵਿੱਚ ਕਰਨਾ ਪਿਆ ਕਰਾਂਗੇ। ਤੇ ਜਿੰਨੀਆਂ ਜਥੇਬੰਦੀਆਂ ਨੇ, ਸਾਰਿਆਂ ਨੂੰ ਅਪੀਲ ਹੈ, ਸਾਡੀ ਆ ਕੇ ਮਦਦ ਕਰੋ।
ਸਾਡੇ ਨਾਲ ਆ ਕੇ ਕਿਸਾਨ।
ਕਿਸਾਨ ਯੂਨੀਅਨ।
ਤਾਂ ਬਿਲਕੁਲ ਇਸ ਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਤੇ ਹੋਰ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਹੈ ਇਸ ਪਿੰਡ ਵਾਸੀਆਂ ਦੇ ਵੱਲੋਂ ਕਿ ਉਹ ਆ ਕੇ ਇਹਨਾਂ ਦੇ ਨਾਲ ਖੜਨ, ਤਾਂ ਜੋ ਇਨਸਾਫ ਦੀ ਜਿਹੜੀ ਹੈ ਉਹ ਇੱਕ ਗੁਹਾਰ ਲਗਾਈ ਗਈ ਹੈ। ਔਰ ਨਾਲ ਹੀ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੂੰ ਵੀ ਇਸ ਪਰਿਵਾਰ ਦੇ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਉਹ ਇਹਨਾਂ ਦੇ ਨਾਲ ਆ ਕੇ, ਪਰਿਵਾਰ ਦੇ ਨਾਲ ਆ ਕੇ ਖੜਨ, ਇਨਸਾਫ ਜਿਹੜਾ ਹੈ ਉਹ ਬਣਦਾ ਇਨਸਾਫ ਇਹਨਾਂ ਨੂੰ ਦਵਾਇਆ ਜਾਵੇ। ਤਾਂ ਤਸਵੀਰਾਂ ਅਸੀਂ ਇਸ ਟਾਈਮ ਤੁਹਾਡੇ ਨਾਲ ਫ਼ਾਜ਼ਿਲਕਾ ਫ਼ਿਰੋਜ਼ਪੁਰ ਰੋਡ ਤੋਂ ਸਾਂਝਾ ਕਰ ਰਹੇ ਹਾਂ, ਜਿਸ ਜਗ੍ਹਾ ਤੇ ਇਸ ਸ਼ਖਸ ਦਾ ਐਕਸੀਡੈਂਟ ਹੋਇਆ ਔਰ ਬੱਸ ਦੀ ਲਪੇਟ ਦੇ ਵਿੱਚ ਆਉਣ ਕਾਰਨ ਇਸ ਸ਼ਖਸ ਦੀ ਮੌਤ ਹੋਈ ਹੈ। ਇੱਕ ਵਿਅਕਤੀ ਤੇ ਜਿਹੜੇ ਆ ਦੋਸ਼ ਲਗਾਏ ਜਾ ਰਹੇ ਆ, ਉਸ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੀ ਮੰਗ ਇਸ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਜਲਾਲਾਬਾਦ ਤੋਂ ਫ਼ਾਜ਼ਿਲਕਾ ਫ਼ਿਰੋਜ਼ਪੁਰ ਰੋਡ ਤੋਂ ਚੈਨਲ ਥਿੰਕਿੰਗ ਆਫ Punjab ਤੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।